ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 10 ਅਪ੍ਰੈਲ ਹੈ। 4 ਨਵੰਬਰ 1753 ਦੇ ਦਿਨ ਮੀਰ ਮਨੂ ਦੇ ਮਰਨ ਤੋਂ ਬਾਅਦ 5 ਮਹੀਨੇ ਮਗਰੋਂ 10 ਅਪ੍ਰੈਲ 1754 ਦੇ ਦਿਨ ਕਈ ਸਾਲਾਂ ਬਾਅਦ ਪਹਿਲੀ ਵਾਰ ਸਿੱਖ ਅਕਾਲ ਤਖਤ ਸਾਹਿਬ ਤੇ ਇਕੱਠੇ ਹੋਏ। ਇਸ ਮੌਕੇ ਤੇ ਹੋਏ ਇੱਕ ਸਰਬੱਤ ਖਾਲਸਾ ਇਕੱਠ ਦੇ ਵਿੱਚ ਸਿੱਖ ਕੌਮ ਨੇ ਪੰਜਾਬੀਆਂ ਨੂੰ ਰਾਖੀ ਦੇਣ ਦਾ ਗੁਰਮਤਾ ਪਾਸ ਕੀਤਾ। ਇਸ ਦੇ ਮੁਤਾਬਕ ਕਿਸਾਨਾਂ ਅਤੇ ਵਪਾਰੀਆਂ ਨੇ ਸਿੱਖਾਂ ਨੂੰ ਮਾਲੀਆ ਦੇਣਾ ਸੀ ਅਤੇ ਇਸ ਬਦਲੇ ਸਿੱਖਾਂ ਨੇ ਉਹਨਾਂ ਨੂੰ ਅਫਗਾਨ ਧਾੜਵੀਆਂ ਅਤੇ ਮੁਗਲ ਸਰਕਾਰ ਤੋਂ ਹਿਫਾਜ਼ਤ ਦੇਣੀ ਸੀ। ਸਿੱਖਾਂ ਵੱਲੋਂ ਮਿਲੀ ਇਹ ਪੇਸ਼ਕਸ਼ ਵਪਾਰੀਆਂ ਅਤੇ ਖਾਸ ਕਰਕੇ ਕਿਸਾਨਾਂ ਵਾਸਤੇ ਇੱਕ ਗੈਬੀ ਤੋਹਫਾ ਸੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਆਪਣੀ ਫਸਲ ਅਤੇ ਸ਼ਾਹੂਕਾਰ ਤੇ ਵਪਾਰੀ ਨੂੰ ਆਪਣੀ ਦੌਲਤ ਅਤੇ ਜਿਣਸ ਦਾ ਮੁਗਲਾਂ ਅਤੇ ਅਹਿਮਦ ਸ਼ਾਹ ਹੱਥੋਂ ਲੁੱਟੇ ਜਾਣ ਦਾ ਹਮੇਸ਼ਾ ਡਰ ਰਹਿੰਦਾ ਸੀ। ਪੰਜਾਬ ਦੇ ਵਿੱਚ ਇਹ ਅਖਾਣ ਆਮ ਤੌਰ ਤੇ ਮਸ਼ਹੂਰ ਹੋ ਚੁੱਕੀ ਸੀ, ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ। ਇਸ ਕਰਕੇ ਪੰਜਾਬ ਦੇ ਕਿਸਾਨਾਂ ਨੇ ਬੜੀ ਖੁਸ਼ੀ ਦੇ ਨਾਲ ਸਿੱਖਾਂ ਦੀ ਰਾਖੀ ਦੀ ਪੇਸ਼ਕਸ਼ ਕਬੂਲ ਕੀਤੀ। ਹੌਲੀ-ਹੌਲੀ ਪੰਜਾਬ ਦਾ ਬਹੁਤ ਸਾਰਾ ਹਿੱਸਾ ਸਿੱਖਾਂ ਦੀ ਪਨਾਹ ਹੇਠ ਆ ਗਿਆ ਸੀ। 10 ਅਪ੍ਰੈਲ 1767 ਦੇ ਦਿਨ ਸਿੱਖਾਂ ਦਾ ਸਰਬੱਤ ਖਾਲਸਾ ਇਕੱਠ ਅੰਮ੍ਰਿਤਸਰ ਦੇ ਵਿੱਚ ਹੋਇਆ। ਇਸ ਮੌਕੇ ਤੇ ਬਹੁਤ ਸਾਰੇ ਲੋਕ ਦਲ ਖਾਲਸਾ ਦੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਕੋਲ ਆ ਫਰਿਆਦੀ ਹੋਏ ਅਤੇ ਉਹਨਾਂ ਨੇ ਆਪਣੀਆਂ ਧੀਆਂ ਅਹਿਮਦ ਸ਼ਾਹ ਤੋਂ ਛੁਡਵਾਉਣ ਵਾਸਤੇ ਅਰਜ਼ੋਈਆਂ ਕੀਤੀਆਂ। ਇਹਨਾਂ ਲੋਕਾਂ ਦੇ ਵਿਰਲਾਪ ਅਤੇ ਅਰਜ਼ੋਈਆਂ ਨੂੰ ਸੁਣ ਕੇ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਖਾਲਸਾ ਜਰਨੈਲਾਂ ਨੇ ਅਗਲੇ ਦਿਨ 11 ਅਪ੍ਰੈਲ ਨੂੰ ਕਾਬਲ ਜਾ ਰਹੀ ਅਫਗਾਨ ਫੌਜ ਤੇ ਹਮਲਾ ਕਰ ਦਿੱਤਾ ਅਤੇ 2000 ਤੋਂ ਵੱਧ ਕੁੜੀਆਂ ਨੂੰ ਰਿਹਾ ਕਰਵਾਇਆ ਅਤੇ ਉਹਨਾਂ ਨੂੰ ਉਹਨਾਂ ਦੇ ਘਰੋਂ ਘਰੀ ਛੱਡ ਦਿੱਤਾ। ਅਫਗਾਨ ਫੌਜਾਂ ਤੇ ਹੋਏ ਹਮਲੇ ਦੇ ਦੌਰਾਨ ਸਿੱਖਾਂ ਨੇ ਉਹਨਾਂ ਦਾ ਕਾਫੀ ਖਜ਼ਾਨਾ ਅਤੇ ਅਸਲਾ ਵੀ ਖੋਹ ਲਿਆ ਸੀ। ਸਿੱਖਾਂ ਨੇ ਅਹਿਮਦ ਸ਼ਾਹ ਦੀ ਫੌਜ ਦਾ ਦਰਿਆ ਸਿੰਧ ਇੱਕ ਸੋਮੇ ਮੁਤਾਬਕ ਦਰਿਆ ਅਟਕ ਤੱਕ ਪਿੱਛਾ ਕੀਤਾ। ਹਜ਼ਾਰਾਂ ਕੁੜੀਆਂ ਨੂੰ ਰਿਹਾ ਕਰਵਾਇਆ ਗਿਆ। 10 ਅਪ੍ਰੈਲ 1762 ਅਹਿਮਦ ਸ਼ਾਹ ਨੂੰ 5 ਫਰਵਰੀ 1762 ਦੇ ਦਿਨ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਕੇ ਵੀ ਚੈਨ ਨਹੀਂ ਸੀ ਆਇਆ। ਉਸ ਨੇ ਗੁਰੂ ਦਾ ਚੱਕ ਅੰਮ੍ਰਿਤਸਰ ਨੂੰ ਵੀ ਤਬਾਹ ਕਰਨ ਦਾ ਫੈਸਲਾ ਕੀਤਾ। ਉਹ 7 ਅਪ੍ਰੈਲ ਦੇ ਦਿਨ ਲਾਹੌਰ ਤੋਂ ਗੁਰੂ ਦਾ ਚੱਕ ਨੂੰ ਚੱਲ ਪਿਆ ਅਤੇ 10 ਅਪ੍ਰੈਲ 1762 ਦੇ ਦਿਨ ਉੱਥੇ ਪੁੱਜਿਆ। ਇੱਥੇ ਇਹ ਗੱਲ ਕਾਬਲੇ ਜ਼ਿਕਰ ਹੈ ਕਿ ਲਾਹੌਰ ਤੋਂ ਸਿਰਫ 50 ਕਿਲੋਮੀਟਰ ਦੂਰ ਗੁਰੂ ਕਾ ਚੱਕ ਪੁੱਜਣ ਦੇ ਵਿੱਚ ਅਹਿਮਦ ਸ਼ਾਹ ਨੂੰ 3 ਦਿਨ ਲੱਗੇ, ਜਦਕਿ ਸਿਰਫ 2 ਮਹੀਨੇ ਪਹਿਲਾਂ ਉਸ ਨੇ ਲਾਹੌਰ ਤੋਂ ਮਲੇਰਕੋਟਲਾ ਕੁੱਪ ਦਾ 225 ਕਿਲੋਮੀਟਰ ਦਾ ਸਫ਼ਰ ਸਿਰਫ 36 ਘੰਟੇ ਦੇ ਵਿੱਚ ਤੈਅ ਕੀਤਾ ਸੀ। ਦਰਅਸਲ ਉਹ ਅਜੇ ਵੀ ਸਿੱਖਾਂ ਤੋਂ ਡਰਦਾ ਸੀ ਕਿ ਕਿਤੇ ਰਾਹ ਦੇ ਵਿੱਚ ਉਸ ਨੂੰ ਵਖਤ ਹੀ ਨਾ ਪਾ ਦੇਣ। ਗੁਰੂ ਦਾ ਚੱਕ ਪਹੁੰਚ ਕੇ ਉਸ ਨੇ ਸਾਹਮਣੇ ਖੜਾ ਹੋ ਕੇ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਦੀਆਂ ਅਜੇ ਅਧੂਰੀਆਂ ਬਣੀਆਂ ਇਮਾਰਤਾਂ ਢੁਹਾ ਦਿੱਤੀਆਂ ਅਤੇ ਅੰਮ੍ਰਿਤਸਰ ਸਰੋਵਰ ਨੂੰ ਮਲਬੇ ਅਤੇ ਹੱਡੀਆਂ ਦੇ ਨਾਲ ਭਰ ਦਿੱਤਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਅਕਾਲ ਤਖਤ ਸਾਹਿਬ ਨੂੰ ਬਰੂਦ ਦੇ ਨਾਲ ਉਡਾਉਂਦਿਆਂ ਇੱਕ ਇੱਟ ਅਹਿਮਦ ਸ਼ਾਹ ਦੇ ਨੱਕ ਤੇ ਜਾ ਵੱਜੀ ਸੀ। ਇੱਟ ਦੇ ਨਾਲ ਹੋਇਆ ਜ਼ਖਮ ਕਦੇ ਵੀ ਠੀਕ ਨਾ ਹੋ ਸਕਿਆ ਅਤੇ ਇਸ ਜ਼ਖਮ ਨੇ ਹੀ ਅਖੀਰ ਅਹਿਮਦ ਸ਼ਾਹ ਦੀ ਜਾਨ ਲੈ ਲਈ। ਪਰ ਇਸ ਗੱਲ ਦੀ ਤਸਦੀਕ ਕਿਸੇ ਸੋਮੇ ਤੋਂ ਨਹੀਂ ਹੁੰਦੀ। ਉਂਝ ਇਸ ਦੀ ਮੌਤ ਉਸ ਤੋਂ 10 ਸਾਲ ਬਾਅਦ 1772 ਦੇ ਵਿੱਚ ਹੋਈ ਸੀ। 10 ਅਪ੍ਰੈਲ 1765 ਅਹਿਮਦ ਸ਼ਾਹ ਨੂੰ ਬੁਰੀ ਤਰ੍ਹਾਂ ਦੇ ਨਾਲ ਹਰਾ ਕੇ ਪੰਜਾਬ ਦੇ ਵਿੱਚੋਂ ਕੱਢਣ ਤੋਂ ਬਾਅਦ ਸਿੱਖ ਫੌਜਾਂ ਆਪਣੇ ਕੌਮੀ ਇਜਲਾਸ ਸਰਬੱਤ ਖਾਲਸਾ ਵਾਸਤੇ ਗੁਰੂ ਦਾ ਚੱਕ ਅੰਮ੍ਰਿਤਸਰ ਵਿੱਚ ਇਕੱਠੀਆਂ ਹੋਈਆਂ। 10 ਅਪ੍ਰੈਲ 1765 ਦੇ ਦਿਨ ਸਰਬੱਤ ਖਾਲਸਾ ਦਾ ਇਹ ਇਕੱਠ ਅਕਾਲ ਤਖਤ ਸਾਹਿਬ ਦੇ ਮੂਹਰੇ ਹੋਇਆ। ਇਸ ਇਕੱਠ ਦੇ ਵਿੱਚ ਇਹ ਗੁਰਮਤਾ ਵੀ ਕੀਤਾ ਗਿਆ ਕਿ ਲਾਹੌਰ ਤੇ ਕਬਜ਼ਾ ਕਰ ਲਿਆ ਜਾਵੇ। ਇਸ ਇਕੱਠ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ, ਜੈ ਸਿੰਘ ਕਨ੍ਹਈਆ ਤੋਂ ਇਲਾਵਾ ਪੰਜ ਭੰਗੀ ਜਰਨੈਲ ਗੁੱਜਰ ਸਿੰਘ, ਲਹਿਣਾ ਸਿੰਘ, ਹਰੀ ਸਿੰਘ, ਝੰਡਾ ਸਿੰਘ, ਗੰਡਾ ਸਿੰਘ ਅਤੇ ਸੋਭਾ ਸਿੰਘ ਕਨ੍ਹਈਆ ਵੀ ਹਾਜ਼ਰ ਸਨ। ਇਹਨਾਂ ਨੇ ਗੁਰਮਤਾ ਕੀਤਾ ਕਿ ਲਾਹੌਰ ਤੇ ਇੱਕਦਮ ਕਬਜ਼ਾ ਕਰ ਲਿਆ ਜਾਵੇ। 10 ਅਪ੍ਰੈਲ 1914 ਸਿੱਖ ਐਜੂਕੇਸ਼ਨਲ ਕਾਨਫਰੰਸ ਜਲੰਧਰ ਦੇ ਵਿੱਚ ਹਰਚੰਦ ਸਿੰਘ ਲਾਇਲਪੁਰੀ ਨੂੰ ਗੁਰਦੁਆਰਾ ਰਕਾਬਗੰਜ ਦਿੱਲੀ ਦੀ ਦੀਵਾਰ ਢਾਹੇ ਜਾਣ ਦੇ ਖਿਲਾਫ ਮਤਾ ਪੇਸ਼ ਨਾ ਕਰਨ ਦਿੱਤਾ ਗਿਆ। 14 ਜਨਵਰੀ 1914 ਦੇ ਦਿਨ ਬ੍ਰਿਟਿਸ਼ ਸਰਕਾਰ ਨੇ ਵਾਇਸਰਾਏ ਦੀ ਕੋਠੀ ਵੱਲ ਸਿੱਧੀ ਸੜਕ ਬਣਾਉਣ ਵਾਸਤੇ ਗੁਰਦੁਆਰਾ ਰਕਾਬਗੰਜ ਦਿੱਲੀ ਦੀ ਦੀਵਾਰ ਢਾਹ ਦਿੱਤੀ ਸੀ। ਸਿੱਖਾਂ ਦੇ ਵਿੱਚ ਇਸ ਦੇ ਖਿਲਾਫ ਰੋਸ ਜਾਗਿਆ। ਹਰਚੰਦ ਸਿੰਘ ਰਾਈਸ ਅਤੇ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਤੇ ਕੁਝ ਹੋਰਾਂ ਨੇ ਇਸ ਮਾਮਲੇ ਨੂੰ ਸਿੱਖ ਪੰਥ ਅੱਗੇ ਪੇਸ਼ ਕੀਤਾ। 10 ਤੇ 12 ਅਪ੍ਰੈਲ 1914 ਨੂੰ ਸਿੱਖ ਐਜੂਕੇਸ਼ਨਲ ਕਾਨਫਰੰਸ ਜਲੰਧਰ ਦੇ ਵਿੱਚ ਹੋਈ। ਮਾਸਟਰ ਸੁੰਦਰ ਸਿੰਘ ਅਤੇ ਹਰਚੰਦ ਸਿੰਘ ਨੇ ਪਹਿਲੇ ਦਿਨ 10 ਅਪ੍ਰੈਲ ਨੂੰ ਕਾਨਫਰੰਸ ਦੇ ਵਿੱਚ ਗੁਰਦੁਆਰਾ ਰਕਾਬਗੰਜ ਦਾ ਮਸਲਾ ਉਠਾਉਣਾ ਚਾਹਿਆ। ਜਦੋਂ ਕਮੇਟੀ ਵਾਲੇ ਨਾ ਮੰਨੇ ਤਾਂ ਇਹਨਾਂ ਨੇ ਉੱਚੀ ਆਵਾਜ਼ ਦੇ ਵਿੱਚ ਹਾਜ਼ਰ ਸਿੱਖਾਂ ਦੇ ਵਿੱਚ ਮਸਲਾ ਰੱਖਣਾ ਚਾਹਿਆ। ਇਸ ਤੇ ਕਾਨਫਰੰਸ ਕਮੇਟੀ ਨੇ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਕਾਨਫਰੰਸ ਦੇ ਵਿੱਚੋਂ ਕੱਢ ਦਿੱਤਾ। ਇਸ ਤੋਂ ਬਾਅਦ ਇਹਨਾਂ ਨੇ ਜਲੰਧਰ ਸਟੇਸ਼ਨ ਤੇ ਆ ਕੇ ਇੱਕ ਜਲਸਾ ਕਰਕੇ ਲੋਕਾਂ ਨੂੰ ਹਾਲਾਤ ਦੱਸੇ ਅਤੇ ਗੁਰਦੁਆਰਾ ਰਕਾਬਗੰਜ ਦੀ ਕੰਧ ਮੁੜ ਉਸਾਰਨ ਦੀ ਮੰਗ ਕੀਤੀ। 10 ਅਪ੍ਰੈਲ 1986 ਨੂੰ ਕਾਂਗਰਸ ਦੀ ਮਦਦ ਦੇ ਨਾਲ ਮੁੱਖ ਮੰਤਰੀ ਬਣੇ ਸੁਰਜੀਤ ਬਰਨਾਲਾ ਨੇ ਇੱਕ ਬੁੱਚੜ ਜਾਣੇ ਜਾਂਦੇ ਪੁਲਿਸ ਅਫਸਰ ਜੂਲੀਓ ਰਬੈਰੋ ਨੂੰ 28 ਮਾਰਚ 1986 ਦੇ ਦਿਨ ਪੰਜਾਬ ਦਾ ਆਈਜੀ ਬਣਾ ਕੇ ਲਿਆਂਦਾ। ਰਬੈਰੋ ਨੇ 10 ਅਪ੍ਰੈਲ ਨੂੰ ਇੱਕ ਬਿਆਨ ਦੇ ਵਿੱਚ ਐਲਾਨ ਕੀਤਾ ਕਿ ਮੈਂ ਖਾੜਕੂਆਂ ਨੂੰ ਗ੍ਰਿਫਤਾਰ ਨਹੀਂ ਕਰਾਂਗਾ ਅਤੇ ਗੋਲੀ ਦਾ ਜਵਾਬ ਗੋਲੀ ਦੇ ਵਿੱਚ ਦਿੱਤਾ ਜਾਵੇਗਾ। 10 ਅਪ੍ਰੈਲ 1989 ਨੂੰ ਕੁਲਵਿੰਦਰ ਸਿੰਘ ਮਨਸੂਰਵਾਲ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 10 ਅਪ੍ਰੈਲ 1991 ਦੇ ਦਿਨ ਪੁਲਿਸ ਨੇ ਸੁਭਾਸ਼ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਜੇਠੂਵਾਲ ਜ਼ਿਲ੍ਹਾ ਅੰਮ੍ਰਿਤਸਰ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਅਪ੍ਰੈਲ 1992 ਦੇ ਦਿਨ ਗੁਰਭੇਜ ਸਿੰਘ ਭੇਜਾ ਉਰਫ ਸਈਆਨਾਈਡ ਪੁੱਤਰ ਜਸਵਿੰਦਰ ਸਿੰਘ ਵਾਸੀ ਲਾਲਪੁਰਾ ਜ਼ਿਲ੍ਹਾ ਤਰਨਤਾਰਨ ਨੂੰ ਪੁਲਿਸੀਏ ਅਜੀਤ ਸੰਧੂ ਨੇ ਸ਼ਹੀਦ ਕੀਤਾ। ਉਸ ਦੇ ਨਾਲ ਜੋਧਾ ਸਿੰਘ ਕਲਾ ਪਿੰਡ ਅਤੇ ਤਿੰਨ ਹੋਰ ਵੀ ਸਿੱਖ ਸਨ। ਇਸੇ ਦਿਨ ਸਤਵਿੰਦਰ ਸਿੰਘ ਦਾਦੂ ਦੁਆਰ ਹੁਸ਼ਿਆਰਪੁਰ ਤੇ 6 ਹੋਰ ਸਿੱਖਾਂ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 10 ਅਪ੍ਰੈਲ 1993 ਦੇ ਦਿਨ ਪੁਲਿਸ ਨੇ ਮਥੁਰਾ ਸਿੰਘ ਉਰਫ ਸੁਰਦੀਪ ਸਿੰਘ ਵਾਸੀ ਸ਼ਿਕਾਰ ਮਾਛੀਆਂ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 10 ਅਪ੍ਰੈਲ 2003 ਦੇ ਦਿਨ ਭਾਰਤ ਸਰਕਾਰ ਨੇ ਇਸੇ ਦਿਨ ਉੱਘੇ ਸਿੱਖ ਇਤਿਹਾਸਕਾਰ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਦੇ ਨਾਂ ਪ੍ਰਵਾਸੀ ਸਿੱਖਾਂ ਦੀ ਬਲੈਕ ਲਿਸਟ ਦੇ ਵਿੱਚੋਂ ਕੱਢ ਦੇਣ ਦਾ ਐਲਾਨ ਕੀਤਾ। ਚੇਤੇ ਰਹੇ ਕਿ 1984 ਤੋਂ ਬਾਅਦ ਹਜ਼ਾਰਾਂ ਪ੍ਰਵਾਸੀ ਸਿੱਖਾਂ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ ਸੀ। ਇਹ ਉਹ ਸਿੱਖ ਸਨ ਜਿਨ੍ਹਾਂ ਨੇ ਜੂਨ 1984 ਦੇ ਵਿੱਚ ਦਰਬਾਰ ਸਾਹਿਬ ਤੇ ਭਾਰਤੀ ਫੌਜਾਂ ਦੇ ਹਮਲੇ ਦੇ ਖਿਲਾਫ ਰੋਸ ਤੇ ਰੋਹ ਜ਼ਾਹਰ ਕੀਤਾ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮਾਰਚ 2003 ਦੇ ਵਿੱਚ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਨੂੰ ਦੁਬਾਰਾ ਬਲੈਕ ਲਿਸਟ ਕਰਨ ਦੇ ਖਿਲਾਫ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਕੀਤੀ ਪਟੀਸ਼ਨ ਸੰਬੰਧੀ ਜਵਾਬ ਤਲਬੀ ਦੇ ਵਿੱਚ ਭਾਰਤ ਸਰਕਾਰ ਦੀ ਹੋਮ ਮਿਨਿਸਟਰੀ ਨੇ 10 ਅਪ੍ਰੈਲ 2003 ਦੇ ਦਿਨ ਡਾਕਟਰ ਦਿਲਗੀਰ ਦਾ ਨਾਂ ਇਸ ਲਿਸਟ ਦੇ ਵਿੱਚੋਂ ਕੱਢਣਾ ਮੰਨ ਲਿਆ ਅਤੇ ਉਸ ਤੋਂ ਬਾਅਦ 353 ਨਾਂ ਹੋਰ ਕੱਢ ਦਿੱਤੇ ਗਏ। 6 ਅਗਸਤ ਨੂੰ ਇਸ ਦੇ ਵਿੱਚ ਸਿਰਫ 141 ਨਾਂ ਰਹਿ ਗਏ ਸਨ। ਰਿਪੋਰਟ ਹਿਊਮਨ ਰਾਈਟ ਕਮਿਸ਼ਨ, 12 ਨਵੰਬਰ 2003। ਇਸ ਤੋਂ ਮਗਰੋਂ ਕਈ ਹੋਰ ਸਿੱਖ ਬਲੈਕ ਲਿਸਟ ਕੀਤੇ ਗਏ ਅਤੇ ਇਹ ਗਿਣਤੀ ਫਿਰ 169 ਤੱਕ ਪਹੁੰਚ ਗਈ। ਫਿਰ 13 ਮਈ 2011 ਦੇ ਦਿਨ ਇਹਨਾਂ ਦੇ ਵਿੱਚੋਂ 142 ਨਾਂ ਕੱਢ ਦਿੱਤੇ ਗਏ। ਭਾਵੇਂ ਇਸ ਦਿਨ ਸਿਰਫ 27 ਨਾਂ ਬਾਕੀ ਸਨ, ਪਰ ਇਸ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਅਣਐਲਾਨੇ ਤੌਰ ਤੇ ਵੀ ਬਲੈਕ ਲਿਸਟ ਕੀਤਾ ਹੋਇਆ ਸੀ। 10 ਅਪ੍ਰੈਲ 2013 ਦੇ ਦਿਨ ਦਿੱਲੀ ਦੀ ਕੜਕੜਡੂਮਾ ਅਦਾਲਤ ਐਡੀਸ਼ਨਲ ਸੈਸ਼ਨ ਜੱਜ ਅਨੁਰਾਧਾ ਸ਼ੁਕਲਾ ਭਾਰਦਵਾਜ ਨੇ ਸੀਬੀਆਈ ਵੱਲੋਂ ਜਗਦੀਸ਼ ਟਾਈਟਲਰ ਨੂੰ ਕਲੀਨ ਚਿੱਟ ਦੇਣ ਦੇ ਫੈਸਲੇ ਨੂੰ ਰੱਦ ਕਰਦਿਆਂ ਉਸ ਤੇ ਮੁਕੱਦਮਾ ਚਲਾਉਣ ਵਾਸਤੇ ਕਿਹਾ। 10 ਅਪ੍ਰੈਲ 2014 ਦੇ ਦਿਨ ਗੁਰਦਾਸਪੁਰ ਦੇ ਵਿੱਚ 29 ਮਾਰਚ 2012 ਦੇ ਦਿਨ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਖਿਲਾਫ ਕੱਢੇ ਗਏ ਜਲੂਸ ਦੇ ਦੌਰਾਨ ਪੁਲਿਸ ਦੀਆਂ ਗੋਲੀਆਂ ਦੇ ਨਾਲ ਮਾਰੇ ਗਏ ਜਸਪਾਲ ਸਿੰਘ ਦੀ ਮਾਤਾ ਸਰਬਜੀਤ kaur ਨੇ 10 ਅਪ੍ਰੈਲ 2014 ਦੇ ਦਿਨ ਪਿੰਡ ਚੌੜਾ ਸਿੱਧਵਾਂ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ badal ਦਲ ਦੇ ਐਮਐਲਏ ਗੁਰਬਚਨ ਸਿੰਘ ਬੱਬੇ ਹਾਲੀ ਨੂੰ ਜੁੱਤੀ ਮਾਰੀ ਸੀ, ਕਿਉਂਕਿ ਉਸ ਨੇ ਜਸਪਾਲ ਸਿੰਘ ਦੇ ਕਾਤਲਾਂ ਸਿੱਖ ਦੁਸ਼ਮਣ ਜਮਾਤ ਸ਼ਿਵ ਸੈਨਾ ਦੇ ਵਰਕਰਾਂ ਨੂੰ ਬਚਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਸੀ। ਇਸ ਕੇਸ ਦੇ ਸੰਬੰਧੀ ਪੰਜਾਬ ਸਰਕਾਰ ਨੇ ਰਿਟਾਇਰਡ ਸੈਸ਼ਨ ਜੱਜ ਬੀਸੀ ਗੁਪਤਾ ਤੇ ਆਧਾਰਿਤ ਇੱਕ ਕਮਿਸ਼ਨ ਬਣਾਇਆ ਸੀ, ਜਿਸ ਨੇ ਇੱਕ ਹਫ਼ਤਾ ਪਹਿਲਾਂ ਹੀ ਰਿਪੋਰਟ ਦਿੱਤੀ ਸੀ ਤੇ ਇਸ ਦੇ ਵਿੱਚ ਉਸ ਵੇਲੇ ਦੇ ਐਸਐਸਪੀ ਵਰਿੰਦਰਪਾਲ ਸਿੰਘ ਅਤੇ ਡੀਐਸਪੀ ਮਨਪ੍ਰੀਤ ਸਿੰਘ ਨੂੰ ਬੇਕਸੂਰ ਦੱਸਿਆ ਸੀ ਅਤੇ ਕਿਹਾ ਸੀਗਾ ਕਿ ਉਹਨਾਂ ਨੇ ਡਿਊਟੀ ਦੇ ਦੌਰਾਨ ਕੋਈ ਕੁਤਾਹੀ ਨਹੀਂ ਵਰਤੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 10 ਅਪ੍ਰੈਲ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।